ਬਸੰਤ ਮਹੱਲਾ ਤੀਜਾ। ਬਿਨ ਕਰਮਾ ਸਭ ਭਰਮ ਭੁਲਾਈ,
ਜਿਨ੍ਹਾਂ ਤੇ ਗੁਰੂ ਸਾਹਿਬ ਦੀ ਕਿਰਪਾ ਨਹੀਂ ਹੋਈ, ਜਿਨ੍ਹਾਂ ਨਿਸ਼ਕਾਮ ਕਰਮਾਂ ਦੀ ਕਮਾਈ ਨਹੀਂ ਕੀਤੀ, ਸਾਰੀ ਸ੍ਰਿਸ਼ਟੀ ਭਰਮ ਨੂੰ ਭੁਲਾ ਦਿੱਤੀ ਹੈ।
ਮਾਇਆ ਮੋਹੇ ਬਹੁਤ ਦੁਖ ਪਾਈ।
ਇਹ ਮਾਇਆ ਦੇ ਮੋਹ ਕਰਕੇ ਬੇਅੰਤ ਦੁੱਖ ਜੰਮਣ ਮਰਨ ਦਾ ਪਾਉਂਦੀ ਹੈ ਸ੍ਰਿਸ਼ਟੀ।
ਮਨਮੁਖ ਅੰਧੇ ਠੌਰ ਨਾ ਪਾਈ।
ਜਿਹੜੇ ਮਨਮੁਖ ਗਿਆਨੀ ਹੈ ਉਹਨਾਂ ਨੂੰ ਇਸ ਲੋਕ 'ਚ ਵੀ ਥਾਂ ਨਹੀਂ ਹੈ ਤੇ ਪਰਲੋਕ 'ਚ ਵੀ ਥਾਂ ਨਹੀਂ ਪਾਉਂਦੇ, ਠੌਰ ਸਥਿਤੀ ਨਹੀਂ ਪਾਉਂਦੇ ਸਰੂਪ ਰੂਪੀ ਤੁਰੀਆ ਪਦ ਰੂਪੀ ਥਾਂ ਵਿੱਚ।
ਬਿਸਟਾ ਕਾ ਕੀੜਾ ਬਿਸਟਾ ਮਾਹਿ ਸਮਾਈ।
ਮਾਤਾ ਦੇ ਗਰਭ ਰੂਪੀ ਮੈਲੇ ਦੇ ਕੀੜੇ ਹਨ, ਇੱਥੇ ਵਿਸ਼ਿਆਂ ਰੂਪੀ ਵਿਸ਼ਟਾ ਵਿੱਚ ਸਮਾਏ ਰਹਿੰਦੇ ਹਨ। ਅੱਗੇ ਨਰਕ ਵਿੱਚ ਇਸ ਤਰ੍ਹਾਂ ਸਮਾਉਣਗੇ ਵਿਸ਼ਟਾ 'ਚ।
ਹੁਕਮ ਮੰਨੈ ਸੋ ਜਨ ਪਰਵਾਣ,
ਜਿਹੜਾ ਸਤਿਗੁਰਾਂ ਦੀ ਆਗਿਆ ਨੂੰ ਮੰਨ ਲਵੇ ਉਹ ਜਨ ਪ੍ਰੇਮੀ ਪ੍ਰਮਾਣਿਕ ਸਫਲਾ ਹੁੰਦਾ ਹੈ।
ਗੁਰ ਕੈ ਸ਼ਬਦ ਨਾਮ ਨਿਸ਼ਾਨ।
ਹੁਕਮ ਕੀ ਹੈ ਮਹਾਰਾਜ? ਭਾਈ ਗੁਰੂ ਸਾਹਿਬ ਦੇ ਸ਼ਬਦ ਕਰਕੇ ਨਾਮ ਪਰਮੇਸ਼ਰ ਨੂੰ ਅੰਦਰ ਨਿਸ਼ਾਨ ਲਿਖਣਾ ਕਰੇ। ਪਰਮੇਸ਼ਰ ਦਾ ਨਾਮ ਜਿਹਨਾਂ ਨੂੰ ਉਕਰ ਲਿਆ ਗੁਰਾਂ ਦੇ ਉਪਦੇਸ਼ ਦੁਆਰਾ, ਉਹਨਾਂ ਅੰਦਰ ਨਾਮੀ ਪਰਮੇਸ਼ਰ ਨਿਸ਼ਾਨ ਪ੍ਰਗਟ ਹੋ ਜਾਂਦਾ ਹੈ।
ਰਹਾਉ। ਸਾਚ ਰਤੇ ਜਿਨਾ ਧੁਰ ਲਿਖ ਪਾਇਆ,
ਭਾਈ ਸੱਚੇ ਨਾਮ 'ਚੋਂ ਰੰਗੇ ਹੋਏ ਹੈ, ਜਿਨ੍ਹਾਂ ਨੇ ਧੁਰੋਂ ਨਿਸ਼ਕਾਮ ਕਰਮ ਕੀਤੇ ਆਦਿ ਤੋਂ ਜਨਮਾਂ ਤੋਂ ਲਾ ਕੇ, ਉਹਨਾਂ ਦੇ ਪਰਮੇਸ਼ਰ ਨੇ ਲਿਖ ਕੇ ਪਾਤਾ ਕਿ ਇਸ ਜਨਮ ਵਿੱਚ ਇਹਨਾਂ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਏਗੀ। ਉਹ ਗੁਰੂ ਸਾਹਿਬ ਦੇ ਸ਼ਬਦ 'ਚ ਰੰਗੇ ਹੋਏ ਹੈ, ਸੱਚ 'ਚ ਰਤੇ ਹੋਏ ਹਨ, ਰੰਗੇ ਹੋਏ ਹਨ।
ਹਰ ਕਾ ਨਾਮ ਸਦਾ ਮਨ ਭਾਇਆ।
ਉਹ ਮਹਾਰਾਜ ਰੰਗਿਆ ਹੋਇਆ ਦੇ ਕੀ ਨਿਸ਼ਾਨੀ ਹੈ? ਮਹਾਰਾਜ ਕਹਿੰਦੇ ਪਰਮੇਸ਼ਰ ਦਾ ਨਾਮ ਸਦਾ ਵਾਸਤੇ ਉਹਨਾਂ ਦਾ ਮਨ ਚੰਗਾ ਲੱਗਾ ਹੈ।
ਸਤਿਗੁਰ ਕੀ ਬਾਣੀ ਸਦਾ ਸੁਖ ਹੋਏ,
ਇਹ ਸਤਿਗੁਰਾਂ ਦੀ ਅੰਮ੍ਰਿਤ ਰੂਪ ਬਾਣੀ ਨੂੰ ਧਾਰਨੇ ਕਰਕੇ ਸਦਾ ਸੁਖ ਦੀ ਪ੍ਰਾਪਤੀ ਹੁੰਦੀ ਹੈ।
ਜੋਤੀ ਜੋਤ ਮਿਲਾਏ ਸੋਏ।
ਜੋਤੀ ਅਦਵੈਤ ਰੂਪ ਜੋ ਪਰਮੇਸ਼ਰ ਹੈ, ਜੋਤ ਪਰਤਕ ਜੋਤ ਨੂੰ ਆਪ ਵਿੱਚ ਮੇਲ ਲੈਂਦਾ ਹੈ।
ਏਕ ਨਾਮ ਤਾਰੇ ਸੰਸਾਰ,
ਇਉਂ ਇੱਕ ਪਰਮੇਸ਼ਰ ਦਾ ਨਾਮ ਹੀ ਐਸਾ ਹੈ ਜਿਹੜਾ ਕੁੱਲ ਸੰਸਾਰ ਤੋਂ ਤਾਰਨ ਵਾਲਾ ਜਹਾਜ਼ ਦੀ ਨਿਆਈ ਹੈ।
ਗੁਰ ਪ੍ਰਸਾਦੀ ਨਾਮ ਪਿਆਰ।
ਭਾਈ ਸਤਿਗੁਰਾਂ ਦੀ ਕਿਰਪਾ ਕਰਕੇ ਮਹਾਰਾਜ ਦੇ ਨਾਮ 'ਚ ਪਿਆਰ ਲੱਗਦਾ ਹੈ।
ਬਿਨ ਨਾਮੈ ਮੁਕਤ ਕਿਨੈ ਨਾ ਪਾਈ,
ਸੱਚੇ ਪਾਤਸ਼ਾਹ ਦੇ ਅੰਮ੍ਰਿਤ ਨਾਮ ਤੋਂ ਬਿਨਾਂ ਚੌਹਾਂ ਯੁੱਗਾਂ 'ਚ ਕਿਸੇ ਨੇ ਮੁਕਤੀ ਨਹੀਂ ਪਾਈ ਹੈ।
ਪੂਰੇ ਗੁਰ ਤੇ ਨਾਮ ਪੱਲੇ ਪਾਈ।
ਇਹ ਪੂਰਨ ਸਤਿਗੁਰੂ ਨਾਨਕ ਦੇਵ ਜੀ ਦੁਆਰਾ ਪੱਲੇ ਹਿਰਦੇ ਰੂਪੀ ਪੱਲੇ 'ਚ ਅੰਮ੍ਰਿਤ ਨਾਮ ਪਾਇਆ ਜਾਂਦਾ ਹੈ।
ਸੋ ਬੁਝੈ ਜਿਸ ਆਪ ਬੁਝਾਏ,
ਉਹ ਆਦਮੀ ਬੁੱਝੈ ਸਮਝਦਾ ਹੈ ਜਿਹਨੂੰ ਗੁਰੂ ਮਹਾਰਾਜ ਸਾਹਿਬ ਕਿਰਪਾ ਕਰਕੇ ਆਪਣਾ ਸਰੂਪ ਬੁਝਾ ਸਮਝਾ ਦਿੰਦੇ ਹੈ।
ਸਤਿਗੁਰ ਸੇਵਾ ਨਾਮ ਦ੍ਰਿੜਾਏ।
ਮਹਾਰਾਜ ਬੁੱਝਣਾ ਕਿਵੇਂ ਆ? ਸੋ ਉਹ ਕਿਵੇਂ ਬੁੱਝਦਾ ਜਿਹਨੂੰ ਆਪ ਬੁਝਾਵੇ? ਸਤਿਗੁਰਾਂ ਦੀ
ਸਤਿਗੁਰ ਸੇਵਾ ਨਾਮ ਦ੍ਰਿੜਾਏ,
ਸਤਿਗੁਰਾਂ ਦੀ ਸੇਵਾ ਕਰੇ ਤੇ ਗੁਰੂ ਸਾਹਿਬ ਨਾਮ ਦ੍ਰਿੜਾਉਂਦੇ ਹੈ। ਇਹ ਉਹ ਬੁੱਝਦੇ ਹੈ ਜਿਸ ਨੂੰ ਆਪ ਮਹਾਰਾਜ ਸਾਹਿਬ ਉਹ ਤਤਪਦ ਦੇ ਲੱਖ ਅਰਥ ਨੂੰ ਬੁੱਝਦੇ ਹੈ, ਜਿਹਨੂੰ ਆਪ ਤੁੰਗ ਪਦ ਦਾ ਲੱਖ ਅਰਥ ਬੁਝਾ ਦਿੰਦਾ ਹੈ।
ਜਿਨ ਇਕ ਜਾਤਾ ਸੇ ਜਨ ਪ੍ਰਵਾਨ।
ਜਿਨ੍ਹਾਂ ਨੇ ਇੱਕੋ ਦ્વੈਤ ਰੂਪ ਨੂੰ ਜਾਣਿਆ ਉਹ ਪ੍ਰਮਾਣਿਕ ਸਫਲੇ ਪੁਰਖ ਹਨ।
ਨਾਨਕ ਨਾਮ ਰਤੇ ਦਰ ਨਿਸ਼ਾਨ।
ਜੋ ਪਰਮੇਸ਼ਰ ਦੇ ਨਾਮ 'ਚ ਰੰਗੇ ਹੋਏ ਹੈ, ਉਹ ਦਰ ਦੇ ਵਿੱਚ, ਪਰਮੇਸ਼ਰ ਦੇ ਦਰ 'ਚ ਵੀ ਨਿਸ਼ਾਨ ਪ੍ਰਗਟ ਹੋਣਗੇ। ਦਰ ਉਹਨਾਂ ਦੇ ਅੰਦਰ ਪਰਮੇਸ਼ਰ ਪ੍ਰਗਟ ਹੈ, ਦਰ ਸਤਸੰਗਤ ਵਿੱਚ ਉਹਨਾਂ ਨੂੰ ਨਿਸ਼ਾਨ ਪ੍ਰਗਟ ਹੈ।
ਬਸੰਤ ਮ ਬਸੰਤ ਮਹੱਲਾ ਤੀਜਾ। ਕਿਰਪਾ ਕਰੇ ਸਤਿਗੁਰੂ ਮਿਲਾਏ,
ਭਈ ਵਾਹਿਗੁਰੂ ਪੂਰਬਲੇ ਪੁੰਨਾਂ ਸਾਡਿਆਂ ਦਾ ਪ੍ਰੇਰਿਆ ਹੋਇਆ ਜੇ ਕਿਰਪਾ ਦ੍ਰਿਸ਼ਟੀ ਕਰੇ ਤਾਂ ਇਸ ਮਨੁੱਖਾ ਜਨਮ 'ਚ ਸਤਿਗੁਰਾਂ ਦੇ ਨਾਲ ਮੇਲ ਦੇਵੇ।
ਆਪੇ ਆਪ ਬਸੈ ਮਨ ਆਏ।
ਉਹਨਾਂ ਦੇ ਅੰਦਰ ਆਪੇ ਤੁਮ ਪਦ ਦਾ ਲੱਖ ਅਰਥ ਹੈ, ਆਪੇ ਤਤਪਦ ਦਾ ਲੱਖ ਅਰਥ ਹੈ। ਆਪਣੇ ਅੰਤःਕਰਨ ਦੇ ਅੰਦਰ ਜਿਹਨਾਂ ਆਪਣੇ ਸਰੂਪ ਦਾ ਗਿਆਨ ਹੈ, ਉਹਨਾਂ ਨੂੰ ਮਨ ਚ ਆ ਕੇ ਵਸ ਜਾਂਦਾ ਹੈ।
ਨਿਹਚਲ ਮਤ ਸਦਾ ਮਨ ਧੀਰ,
ਜਿਨ੍ਹਾਂ ਦੀ ਸਾਧ ਸੰਗਤ ਜੀ ਗੁਰਮਤਿ ਦੇ ਉੱਤੇ ਅਚਲ ਬੁੱਧੀ ਹੋਈ ਟਿਕੀ ਹੈ, ਉਹਨਾਂ ਦਾ ਮਨ ਸਦਾ ਵਿਕਾਰਾਂ ਵੱਲੋਂ ਧੀਰਜ ਪਕੜ ਕੇ ਸਥਿਤ ਹੋ ਜਾਂਦਾ ਹੈ।
ਹਰ ਗੁਣ ਗਾਵੈ ਗੁਣੀ ਗਹੀਰ।
ਜੋ ਹਰੀ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਂਦਾ, ਗੁਣਾਂ ਦਾ ਗਹੀਰ ਸਮੁੰਦਰ ਬਣ ਜਾਂਦਾ ਹੈ।
ਨਾਮੁ ਭੂਲੇ ਮਰਹਿ ਬਿਖਾਏ,
ਜੋ ਸੱਚੇ ਪਾਤਸ਼ਾਹ ਦੇ ਨਾਮ ਤੋਂ ਭੁੱਲੇ ਹੋਏ ਹੈ, ਉਹ ਵਿਸ਼ਿਆਂ ਦੀ ਬਿਉ ਖਾ ਖਾ ਕੇ ਮਰ ਰਹੇ ਹੈ।
ਬਿਰਥਾ ਜਨਮ ਫਿਰ ਆਵੈ ਜਾਏ।
ਉਹਨਾਂ ਦਾ ਜਨਮ ਧਾਰਿਆ ਹੋਇਆ ਵਿਅਰਥ ਗਿਆ ਹੈ, ਫੇਰ ਚੁਰਾਸੀ ਦੇ ਗੇੜੇ ਚ ਆਉਂਦੇ ਜਾਂਦੇ ਵਾਰ-ਵਾਰ।
ਰਹਾਉ ਬਹੁ ਭੇਖ ਕਰਹਿ ਬਹੁ ਭੇਖ ਕਰਹਿ ਮਨ ਸਾਤ ਨਾ ਹੋਏ,
ਜੇ ਬਾਹਲੇ ਭੇਖਾਂ ਨੂੰ ਧਾਰ ਲਵੇ ਭਾਈ, ਮਨ 'ਚ ਕਿਹੜੀ ਠੰਡ ਆਉਂਦੀ ਹੈ, ਮਨ ਸ਼ਾਂਤ ਨਹੀਂ ਹੁੰਦਾ, ਤਪਦਾ ਰਹਿੰਦਾ, ਹੰਕਾਰ ਹੋ ਜਾਂਦਾ ਹੈ ਭੇਖਾਂ ਦਾ।
ਬਹੁ ਅਭਿਮਾਨ ਆਪਣੀ ਪਤ ਖੋਏ।
ਉਹੀ ਲੱਖਣ ਕਰਦੇ, ਕਹਿੰਦੇ ਬਾਹਲਾ ਹੰਕਾਰ ਵੱਧ ਜਾਂਦਾ, ਮੈਂ ਫਲਾਨੇ ਭੇਖ ਵਾਲਾ, ਆਪਦੀ ਇੱਜ਼ਤ ਵਿਸ਼ਿਆਂ 'ਚ ਪਾ ਕੇ ਗਵਾ ਲੈਂਦੇ ਹਨ।
ਸੇ ਬੜ ਭਾਗੀ ਜਨ ਸ਼ਬਦ ਪਛਾਣਿਆ,
ਉਹ ਵੱਡਿਆਂ ਭਾਗਾਂ ਵਾਲੇ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਉਪਦੇਸ਼ ਨੂੰ ਪਛਾਣ ਲਿਆ ਹੈ।
ਬਾਹਰ ਜਾਂਦਾ ਕਰਮ ਹੈ ਆਣਿਆ।
ਗੁਰੂ ਸਾਹਿਬ ਦਾ ਉਪਦੇਸ਼ ਹੈ, ਬਾਹਰ ਮਨ ਭਟਕਦਾ ਜਾਂਦਾ, ਇਹਨੂੰ ਸਬਰ ਦੀ ਕਮਾਈ ਕਰਕੇ ਅੰਤਰਮੁਖ ਘਰ 'ਚ ਲਿਆਂਦਾ ਤੁਰੀਆ ਪਦ ਵਿੱਚ।
ਕਰਮ ਹੈ ਵਸਤ ਅਗਮ ਅਪਾਰਾ,
ਦੇਖ ਲਓ, ਸਾਰਿਆਂ ਦੇ ਘਰ ਹਿਰਦੇ 'ਚ ਹੀ ਵਸਦਾ ਹੈ। ਜੋ ਮਨ ਦੀ ਗਮਤਾ ਤੋਂ ਪਰੇ ਅਗੰਮ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ, ਸਾਧ ਸੰਗਤ ਰੂਪੀ ਘਰ 'ਚ ਹੀ ਵਸਦਾ ਹੈ।
ਗੁਰਮਤਿ ਖੋਜੈ ਸ਼ਬਦ ਵਿਚਾਰਾ।
ਜੋ ਗੁਰਮਤਿ ਦੁਆਰਾ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਦੀ ਵਿਚਾਰ ਕਰਦੇ ਹੈ, ਉਹ ਖੋਜ ਲੈਂਦੇ ਹਨ। ਉਹ ਗੁਰਮੁਖ, ਗੁਰਮਤਿ ਗੁਰਮੁਖ ਗੁਰਾਂ ਦੀ ਮੱਤ ਦੁਆਰਾ ਖੋਜ ਲੈਂਦੇ ਹਨ।
ਨਾਮ ਨਾ ਗੁਰਮਤਿ ਸ਼ਬਦ ਵਿਚਾਰਾ,
ਸ਼ਬਦ ਗੁਰਾਂ ਦੇ ਉਪਦੇਸ਼ ਦੀ ਵਿਚਾਰ ਕਰਕੇ ਗੁਰਮਤਿ ਦੁਆਰਾ ਸ਼ਬਦ ਦੀ ਵਿਚਾਰ ਕਰਕੇ ਮਹਾਰਾਜ ਨੂੰ ਖੋਜ ਲੈਂਦੇ ਐ।
ਨਾ ਨਾਮ ਨਵਨਿਧ ਪਾਈ ਕਰਹੀ ਮਾਏ।
ਉਹਨਾਂ ਨੇ ਘਰ ਹਿਰਦੇ ਦੇ ਅੰਦਰੋਂ ਨਾਮ ਹੀ ਨੌ ਨਿਧੀਆਂ ਦੇ ਦੇਣ ਵਾਲੀ ਦਾਤ ਪ੍ਰਾਪਤ ਕੀਤੀ ਹੈ।
ਸਦਾ ਰੰਗ ਰਾਤੇ ਸੱਚ ਸਮਾਏ।
ਜਿਹੜੇ ਭਾਈ ਸਦਾ ਵਾਹਿਗੁਰੂ ਦੇ ਪ੍ਰੇਮ 'ਚ ਰੰਗੇ ਹੈ, ਉਹ ਸੱਚ ਸਰੂਪ ਦੇ ਸਮਾੜਾ ਆਨੰਦ ਪ੍ਰਾਪਤ ਹੁੰਦਾ ਹੈ, ਸੱਚ 'ਚ ਸਮਾ ਜਾਂਦੇ, ਲੀਨ ਹੋ ਜਾਂਦੇ
ਆਪ ਕਰੇ ਕਿਛ ਕਰਨ ਨ ਜਾਏ।
ਸਾਧ ਸੰਗਤ ਜੀ, ਮੇਰਾ ਵਾਹਿਗੁਰੂ ਸੁਤੰਤਰ ਹੋਇਆ ਚੇਤਨ, ਆਪ ਹੀ ਜਗਤ ਨੂੰ ਪੈਦਾ ਕਰਦਾ ਹੈ। ਕਿਸੇ ਦੇ ਪਾਸੋਂ ਸਾਰਾ ਜੜ ਸਿੰਘਾਤਮਕ ਹੀ ਹੋਣੇ ਕਰਕੇ ਆਪਣੀ ਵੱਲੋਂ ਸੁਤੰਤਰ ਕੀਤਾ ਨਹੀਂ ਜਾਂਦਾ ਕੁਝ।
ਆਪੇ ਭਾਵੈ ਲਏ ਮਿਲਾਏ।
ਜਿਹੜੇ ਮਹਾਰਾਜ ਸਾਨੂੰ ਆਪ ਭਾਉਂਦੇ ਹੈ, ਭਾਵਨਾ ਕਰਦੇ ਹੈ, ਉਹਨਾਂ ਨੂੰ ਮੇਲ ਲੈਂਦਾ ਹੈ।
ਤਿਸ ਤੇ ਨੇੜੇ ਨਾਹੀ ਕੋ ਦੂਰ।
ਉਸ ਵਾਹਿਗੁਰੂ ਤੋਂ ਨਾ ਕੋਈ ਨੇੜੇ ਕਿਹਾ ਜਾ ਸਕਦਾ, ਨਾ ਦੂਰ ਕਿਹਾ ਜਾ ਸਕਦਾ। ਜੀਵ ਨੂੰ ਨੇੜੇ ਕਿਵੇਂ ਕਹਿ ਲਈਏ, ਵਾਸ਼ਨਾ 'ਚ ਬੱਝਾ ਹੋਇਆ। ਦੂਰ ਕਿਵੇਂ ਕਹਿ ਲਈਏ ਈਸ਼ਵਰ ਨੂੰ, ਉਹਨਾਂ ਦੇ ਅੰਦਰ ਸਾਮਲਵਤ ਗਿਆਨ ਹੈ। ਇਸ ਕਰਕੇ ਨੇੜੇ ਗੁਰਮੁਖ ਨੂੰ, ਮਨਮੁਖ ਨੂੰ, ਦੂਰ ਕਿਵੇਂ ਕਹੀਏ ਆਸਤਿਕ ਤੇ ਨਾਸਤਿਕ ਨੂੰ, ਸਾਰਿਆਂ ਦਾ ਆਤਮਾ 'ਚ ਹੋਇਆ।
ਨਾਨਕ ਨਾਮ ਰਹਿਆ ਭਰਪੂਰ।
ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਮਹਾਰਾਜ ਦੇ ਨਾਮ ਨੂੰ ਜਪਦੇ ਹੈ, ਉਹਨਾਂ ਨੂੰ ਸਾਰੇ ਵਿਆਪਕ ਹੋਇਆ ਦਿਸ ਰਿਹਾ ਹੈ।
ਬਸੰਤ ਮਹੱਲਾ ਤੀਜਾ। ਗੁਰ ਸਬਦੀ ਹਰ ਚੇਤ ਸੁਭਾਏ।
ਹੇ ਭਾਈ, ਗੁਰੂ ਸਾਹਿਬ ਦੇ ਸ਼ਬਦ ਦੁਆਰਾ ਹਰੀ ਨੂੰ ਚੇਤੇ ਕਰ, ਸੋ ਭਾਇ ਤੇਰੇ ਅੰਦਰ ਪ੍ਰਕਾਸ਼ ਹੋ ਜਾਏਗਾ, ਸੋ ਭਾ ਜਾਵੇਂਗਾ ਤੂੰ ਸੋ ਪ੍ਰੇਮ ਦੇ ਨਾਲ।
ਰਾਮ ਨਾਮ ਰਸ ਰਹਿ ਅਗਾਏ।
ਮਹਾਰਾਜ ਦੇ ਨਾਮ ਦਾ ਰਸ ਐਸਾ ਹੈ ਰਾਮ ਦਾ, ਇਹ 'ਚ ਰੱਜ ਰਹੇਗਾ, ਫਿਰ ਤੈਨੂੰ ਵਿਸ਼ਿਆਂ ਦੀ ਭੁੱਖ ਨਹੀਂ ਲੱਗੇਗੀ ਕਦੇ।
ਕੋਟ ਕੋਟੰਤਰ ਕੇ ਪਾਪ ਜਲ ਜਾਹੇ।
ਜਿਹੜੇ ਕਰੋੜਾਂ ਜਨਮਾਂ ਦੇ ਕੋਟ ਕਿਲਿਆਂ ਦੀ ਨਹੀਂ ਉਸਰੇ ਅੰਤਰਾ ਪਾਉਣ ਵਾਲੇ ਪਾਪ ਹੈ, ਉਹ ਤੇਰੇ ਨਾਮ ਅਭਿਆਸ ਰੂਪੀ ਅਗਨੀ ਨਾਲ ਜਲ ਜਾਣਗੇ।
ਜੀਵਤ ਮਰਹਿ ਹਰ ਨਾਮ ਸਮਾਹੇ।
ਜੇ ਜੀਵਤ ਭਾਵ ਤੋਂ ਮਰ ਜਾਵੇਂ, ਹਰੀ ਨਾਮੀ ਪਰਮੇਸ਼ਰ ਚ ਸਮਾ ਜਾਏਗਾ, ਲੀਨ ਹੋ ਜਾਏਗਾ।
ਹਰ ਕੀ ਦਾਤ ਹਰ ਜੀਉ ਜਾਣੈ।
ਵੇਖ ਲਓ, ਇਹ ਮਹਾਰਾਜ ਦੇ ਹਰੀ ਦੀ ਆਪ ਦੀ ਦਾਤ ਹੈ ਪਰਮੇਸ਼ਰ ਦੀ, ਇਸ ਦੇ ਮਹਾਤਮ ਨੂੰ ਆਪ ਮਹਾਰਾਜ ਜੀ ਜਾਣਦੇ ਹੈ।
ਗੁਰ ਕੈ ਸ਼ਬਦ ਇਹੋ ਮਨ ਮੌਲਿਆ।
ਦੋ ਦੋ ਪੱਤਰੇ ਲਾ।
ਸ਼ਬਦ ਇਹੋ ਮਨ ਮੌਲਿਆ।
ਗੁਰੂ ਸਾਹਿਬ ਦੇ ਸ਼ਬਦ ਕਰਕੇ ਜਿਨ੍ਹਾਂ ਦਾ ਮਨ ਪ੍ਰਫੁੱਲਤ ਹੋਇਆ, ਗੁਣਾ ਕਰਕੇ ਮਿਲਿਆ ਹੈ,
ਹਰ ਗੁਣ ਦਾਤਾ ਨਾਮ ਬਖਾਣੈ।
ਉਹ ਹਰੀ ਸਰਬ ਗੁਣਾਂ ਦਾ ਦਾਤਾ ਪਰਮੇਸ਼ਰ ਦਾ ਨਾਮ ਹੈ। ਉਸ ਦਾ ਕਥਨ ਕਰਦੇ ਰਹਿੰਦੇ ਆ, ਹਰ ਵਕਤ ਉਚਾਰਨ ਕਰਦੇ ਹਨ, ਜੀਵਨ ਹੀ ਉਹਨਾਂ ਦਾ ਬਣ ਗਿਆ ਐਸਾ।
ਰਹਾਉ
ਇੱਕੋ ਪੱਤਰ
ਰਹਾਉ ਭਗਵੈ ਵੇਸ ਭ੍ਰਮ ਮੁਕਤ ਨ ਹੋਏ।
ਕਈ ਲੋਕ ਭੇਖ ਬਣਾ ਲੈਂਦੇ ਐ, ਕੋਈ ਚਿੱਟੇ ਲੀੜੇ ਪਾ ਲੈਂਦਾ, ਕੋਈ ਕਾਲੇ ਪਾ ਲੈਂਦਾ, ਕੋਈ ਭਗਵੇਂ ਭੇਖ ਧਾਰ ਲੈਂਦਾ। ਮਹਾਰਾਜ ਕਹਿੰਦੇ ਇਸ ਪ੍ਰਕਾਰ ਦੇ ਭਗਵੇਂ ਆਦਿਕ ਭੇਖਾਂ ਦੇ ਧਾਰਨੇ ਕਰਕੇ ਐਵੇਂ ਭਰਮ ਦੇ ਹੀ ਰਹਿੰਦੇ ਆ ਵੀ ਖਾਨੀ ਅਸੀਂ ਭੇਖ।
ਮੁਕਤ ਨ ਹੋਏ।
ਗੁਰੂ ਕਲਗੀਧਰ ਲਿਖਿਆ ਹੈ, ਕਾਹੇ ਕੋ ਬਸਤਰ ਕਰੋ ਭਗਵਾਨ, ਇਨ ਬਾਤਨ ਸੇ ਭਗਵਾਨ ਨਾ ਹੋਏ। ਕਿਉਂ ਬਸਤਰ ਭਗਵੇਂ ਕਰਦੇ, ਇਹਨਾਂ ਗੱਲਾਂ ਨਾਲ ਰੱਬ ਤਾਂ ਨਹੀਂ ਬਣ ਜਾਓਗੇ ਤੁਸੀਂ। ਇਸ ਪ੍ਰਕਾਰ ਫਰਮਾਉਂਦੇ ਹਨ। ਇਹ ਕਲਗੀਧਰ ਦੇ ਬਚਨ ਹੈ, ਜਿੱਥੇ ਦੱਤਾਤਰੇਯ ਦਾ ਪ੍ਰਸੰਗ ਲਿਖਿਆ।
ਭਗਵੈ ਵੇਸ ਭਰਮ ਮੁਕਤ ਨ ਹੋਏ।
ਇਸ ਪ੍ਰਕਾਰ ਭਗਵੇਂ ਵੇਸ ਧਾਰ ਲੈਂਦੇ, ਭਰਮਦੇ ਰਹਿੰਦੇ ਆ ਭੇਖੀ ਬਣ ਕੇ, ਕੋਈ ਮੁਕਤ ਤਾਂ ਨਹੀਂ ਹੋ ਸਕਦੀ। ਇਸ ਪ੍ਰਕਾਰ ਲਿਬਾਸ ਬਦਲਿਆ ਮੁਕਤ ਨਹੀਂ ਹੁੰਦੀ।
ਬਹੁ ਸੰਜਮ ਸਾਂਤ ਨ ਪਾਵੈ ਕੋਏ।
ਬਹੁਤੇ ਲੋਕ ਸਾਧਨ ਕਰਦੇ ਰਹਿੰਦੇ, ਕੋਈ ਭੁੱਖੇ ਰਹਿੰਦੇ ਆ, ਕੋਈ ਤਿਹਾਏ ਰਹਿੰਦੇ ਆ, ਕੋਈ ਪੁੱਠੇ ਲਮਕਦੇ ਆ, ਕੋਈ ਧੂਣੀਆਂ ਤਾਉਂਦੇ ਆ, ਕੋਈ ਤਾਹਾਂ ਨੂੰ ਬਾਹਾਂ ਕਰਕੇ ਖੜੇ ਰਹਿੰਦੇ ਆ, ਕੋਈ ਖੜੇਸੜੀ ਬਣੇ ਰਹਿੰਦੇ ਆ। ਇਸ ਪ੍ਰਕਾਰ ਦੇ ਸੰਯਮ ਸਾਧਨ ਕਰਨੇ ਕਰਕੇ ਸ਼ਾਂਤ ਸ਼ਾਂਤੀ ਨਹੀਂ ਪਾਉਂਦਾ, ਮਨ ਠੰਡੇ ਨਹੀਂ ਹੁੰਦੇ, ਤਪਦੇ ਹੀ ਰਹਿੰਦੇ ਆ।
ਸਾਂਤ ਨ ਪਾਵੈ ਕੋਏ।
ਕ੍ਰੋਧ ਨਾਲ ਵੀ ਅਸੀਂ ਇੰਨੇ ਸਾਧਨ ਕੀਤੇ ਆ, ਸਾਨੂੰ ਪ੍ਰਾਪਤ ਕਿਉਂ ਨਹੀਂ ਹੋਇਆ?
ਗੁਰਮਤਿ ਨਾਮ ਪ੍ਰਾਪਤ ਹੋਏ।
ਹੇ ਭਾਈ, ਗੁਰਮਤਿ ਨੂੰ ਜੇ ਧਾਰਨ ਕਰਨ ਤਾਂ ਸਤਿਗੁਰਾਂ ਦੁਆਰਾ ਅੰਮ੍ਰਿਤ ਨਾਮ ਦੀ ਪ੍ਰਾਪਤੀ ਹੁੰਦੀ ਹੈ।
ਬੜ ਭਾਗੀ ਹਰ ਪਾਵੈ ਸੋਏ।
ਇਉਂ ਵੱਡਿਆਂ ਭਾਗਾਂ ਵਾਲੇ ਨਿਸ਼ਕਾਮੀ ਪੁਰਖ ਪਰਮੇਸ਼ਰ ਨੂੰ ਸੋ ਪਾ ਲੈਂਦੇ ਹਨ।
ਕਲ ਮਹਿ ਰਾਮ ਨਾਮ ਵਡਿਆਈ।
ਕਲਯੁਗ ਦੇ ਜ਼ਮਾਨੇ 'ਚ ਭਾਈ ਪਰਮੇਸ਼ਰ ਦੇ ਨਾਮ ਦੀ ਸਾਰੀ ਵਡਿਆਈ ਹੈ ਗੁਰਮੁਖੋ।
ਗੁਰ ਪੂਰੇ ਤੇ ਪਾਇਆ ਜਾਈ।
ਇਹ ਪੂਰਨ ਸਤਿਗੁਰਾਂ ਦੁਆਰਾ ਹੀ ਪਾਇਆ ਜਾਂਦਾ, ਆਪੋ ਨਹੀਂ ਕਿਸੇ ਦੇ ਪਾਸੋਂ ਪਾਇਆ ਜਾ ਸਕਦਾ।
ਨਾਮ ਰਤੇ ਸਦਾ ਸੁਖ ਪਾਈ।
ਜੋ ਮਹਾਰਾਜ ਦੇ ਨਾਮ ਚ ਰੰਗੇ ਸਦਾ ਰਹਿਣ ਵਾਲੇ ਸੁਖ ਸਰੂਪ ਨੂੰ ਉਹ ਪਾਉਂਦੇ ਹਨ।
ਬਿਨ ਨਾਮੈ ਹਉਮੈ ਜਲ ਜਾਈ।
ਬਿਨਾਂ ਸੱਚੇ ਪਾਤਸ਼ਾਹ ਦੇ ਨਾਮ ਤੋਂ ਹਉਮੈ ਦੀ ਅੱਗ ਵਿੱਚ ਹੀ ਜਲ ਜਾਂਦੇ ਹਨ।
ਬੜ ਭਾਗੀ ਹਰ ਨਾਮ ਵਿਚਾਰਾ।
ਵੱਡਿਆਂ ਭਾਗਾਂ ਵਾਲਿਆਂ ਨੇ ਪਰਮੇਸ਼ਰ ਦੇ ਨਾਮ ਨੂੰ ਵਿਚਾਰਿਆ ਹੈ ਹਿਰਦੇ 'ਚ।
ਛੂਟੈ ਰਾਮ ਨਾਮ ਦੁਖ ਸਾਰਾ।
ਹੇ ਭਾਈ, ਮਹਾਰਾਜ ਦੇ ਰਾਮ ਨਾਮ ਕਰਕੇ ਸਾਰਾ ਦੁੱਖ ਹੈ ਜਿਹੜਾ, ਅਗਿਆਨ ਦਾ ਦੁੱਖ, ਜੰਮਣ ਮਰਨ ਦਾ ਦੁੱਖ, ਨਰਕ ਦਾ ਦੁੱਖ, ਬਾਲਕ ਜਵਾਨੀ ਯੁਵਾ ਬਿਰਧ ਅਵਸਥਾ ਦਾ ਦੁੱਖ, ਇਹ ਸਾਰਾ ਦੁੱਖ ਛੁੱਟ ਜਾਂਦਾ ਹੈ ਜੇ ਪਰਮੇਸ਼ਰ ਦੇ ਨਾਮ ਨੂੰ ਜਪੀਏ। ਛੁੱਟੈ ਰਾਮ ਨਾਮ, ਜੇ ਰਾਮ ਨਾਮ ਹੀ ਛੁੱਟ ਗਿਆ ਫਿਰ ਸਾਰਾ ਹੀ ਦੁੱਖ ਹੈ, ਸਾਰੇ ਦੁੱਖ ਚਿੰਬੜੇ ਰਹਿੰਦੇ ਹੈ, ਦੁੱਖ ਦਾ ਸਾੜਾ ਪਿਆ ਰਹਿੰਦਾ ਹੈ ਉਹਨਾਂ ਨੂੰ।
ਹਿਰਦੈ ਬਸਿਆ ਸੋ ਬਾਹਰ ਪਾਸਾਰਾ।
ਜਿਨ੍ਹਾਂ ਦੇ ਹਿਰਦੇ 'ਚ ਮਹਾਰਾਜ ਸਾਹਿਬ ਦਾ ਨਾਮ ਵਸ ਗਿਆ, ਉਹ ਸਾਰੇ ਪਸਾਰੇ ਦੇ ਅੰਦਰ ਬਾਹਰ ਵੀ ਉਹੀ ਦਿਸਦਾ ਹੈ ਉਹਨਾਂ ਨੂੰ। ਐਸੀ ਪਾਰਸ ਕਲਾ ਵਰਤਦੀ ਹੈ, ਜੋ ਪਾਰਸ ਨਾਲ ਲੋਹਾ ਛੋਹ ਜੇ ਉਹਦੇ ਅੰਦਰੋਂ ਬਾਹਰੋਂ ਸੋਨਾ ਹੀ ਹੋ ਜਾਂਦਾ। ਇਵੇਂ ਸ਼ਬਦ ਦੀ ਵਡਿਆਈ ਹੈ।
ਨਾਨਕ ਜਾਣੈ ਸਭ ਉਪਾਵਨ ਹਾਰਾ।
ਸਤਿਗੁਰੂ ਸਾਹਿਬ ਜੀ ਕਹਿੰਦੇ, ਜਾਣਦਾ ਉਹ ਸਾਰਿਆਂ ਨੂੰ ਪੈਦਾ ਕਰਨ ਵਾਲਾ ਜੋ ਪਰਮੇਸ਼ਰ ਅੰਤਰਜਾਮੀ ਹੈ।